ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ, ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ, ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ। ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ, ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ, ਨਾ ਅਸੀਂ ਆਖਰੀ ਵਾਰ ਜੇਲ੍ਹ ਜਾਵਾਂਗੇ। ਅਸੀਂ ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦਵਾਂਗੇ, ਪਖੰਡ ਦੇ ਖਿਲਾਫ ਬੋਲਾਂਗੇ, ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ, ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ, ਮਾਰਦੀ ਹੈ, ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕਦੀ ਹੈ। ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ, ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ। ਹੁਣ ਕੌਮ ਨੇ ਦੇਖਣਾ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਤੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ 'ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ, ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ। ਅਸੀਂ ਜੇਲ੍ਹਾਂ 'ਚ ਜਾਵਾਂਗੇ, ਸਾਨੂੰ ਕੌਮ ਪਿਆਰ ਕਰਦੀ ਆ, ਸਾਨੂੰ ਕਢਾ ਲੈਣਗੇ। ਕੋਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ। ਬਾਬੇ ਨਾਨਕ ਦੀ ਸੋਚ ਦੇ ਪਹਿਰਾ ਦਿੰਦੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਚਾਹੇ ਕੇਸ ਇੱਕ ਹੋਵੇ, ਚਾਹੇ ਕੇਸ 200 ਹੋਣ ਸਾਡੇ ਤੇ। ਤਕੜੇ ਰਹੋ, ਚੜ੍ਹਦੀ ਕਲਾ 'ਚ ਆ, ਜਿੰਨਾ ਜਿਹਦੇ ਤੋਂ ਜ਼ੋਰ ਲੱਗਦਾ ਲਾ ਲਓ। ਬਾਬੇ ਦੀ ਬਹੁਤ ਮਿਹਰ ਆ, ਗੁਰਬਾਣੀ ਸਮਝ ਆਉਂਦੀ ਹੈ।